ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਅਸੀਂ ਪਿੰਡ ਫੱਤੇ ਵਾਲੇ ਦੇ ਵਿੱਚ ਆ, ਫੱਤੇ ਵਾਲੇ ਦੀਆਂ ਬਾਈਕਾਂ ਦੇ ਵਿੱਚ। ਇਸ ਵਕਤ ਜਿਹੜੇ ਘਰ ਦੇ ਵਿੱਚ ਮੌਜੂਦ ਹੈਗੇ ਆ ਸਰਦਾਰ ਕਰਮਜੀਤ ਸਿੰਘ, ਪੁੱਤਰ ਸਰਦਾਰ ਬਲਵੀਰ ਸਿੰਘ, ਤੇ ਸਾਡੇ ਨਾਲ ਮਾਤਾ ਜੀ ਨੇ, ਜਿਹੜੇ ਕਿ ਇਨ- ਇਸ ਘਰ ਦੇ ਸਰਦਾਰ ਸਾਹਿਬ ਨੇ, ਉਹਨਾਂ ਦੇ ਗੁਰਦੇ ਫੇਲ ਨੇ ਤੇ ਬਿਮਾਰੀ ਨਾਲ ਪੀੜਤ ਨੇ। ਪਰ ਮੈਂ ਪਹਿਲਾਂ ਤੁਹਾਨੂੰ ਸਾਰਿਆਂ ਨਾਲੋਂ ਪਹਿਲਾਂ ਆਹ ਘਰ ਦੇ ਹਾਲਾਤ ਦਿਖਾਉਣਾ। ਆਹ ਘਰ ਦੇ ਹਾਲਾਤ ਨੇ ਜਿਹੜੇ ਕਿ ਬਹੁਤ ਹੀ ਜ਼ਿਆਦਾ ਆ। ਬੈੱਡਾਂ ਦੇ ਹਾਲਾਤ ਦੇਖ ਲਓ, ਆਹ ਬੈੱਡ ਪਾਣੀ ਨਾਲ ਟੁੱਟ ਚੁੱਕੇ ਆ। ਹੜ੍ਹ ਪੀੜਤ ਪਰਿਵਾਰ ਆ। ਆ ਸਾਰਾ ਘਰ ਤੇ ਆ ਇੱਕ ਕਮਰੇ ਦਾ ਸਾਰਾ ਘਰ ਆ, ਤੇ ਕਮਰੇ ਦਾ ਘਰ ਵੀ ਜਿਹੜਾ ਕਿ ਇਹ ਕਮਰਾ ਪੂਰਾ ਪਾਟ ਚੁੱਕਿਆ ਪੂਰਾ। ਇਹ ਅ, ਜਿਹੜੇ ਕਿ ਹਾਲਾਤ ਆ ਬਹੁਤ ਮਾੜੇ ਆ, ਕਮਰੇ 'ਚ ਅੰਦਰ ਤਰੇੜਾਂ ਹੈਗੀਆਂ ਤੇ ਆ ਸਾਫ ਸਫਾਈ ਕੀਤੀ ਆ। ਉਧਰ ਪੇਟੀ ਜਿਹੜੀ ਤਾਂ ਸਮਾਨ ਇਹਨਾਂ ਨੇ ਰੱਖਿਆ ਸੀ। ਪਰਿਵਾਰ ਦੇ ਜਿਹੜੇ ਜੀ ਆ, ਇਹ ਅੱਠ ਜੀ ਆ, ਚਾਰ ਇਹਨਾਂ ਦੇ ਬੱਚੇ ਆ, ਬਾਕੀ ਆਪਣੇ ਬੱਚੇ ਜਿਹੜੇ ਕਿ ਗੁੜੀਆ ਇੱਕ ਪਲੱਸ ਟੂ ਪਾਸ ਆਊਟ ਹੋ ਗਈ ਆ, ਬਾਕੀ ਇੱਕ ਟੈਂਥ 'ਚ ਪੜ੍ਹਦਾ, ਇੱਕ ਏਟਥ 'ਚ ਆ ਤੇ ਗੁੜੀਆ ਇੱਕ ਛੋਟੀ ਉਹ ਵੀ ਪੜ੍ਹ ਰਹੀ ਆ। ਬੇਨਤੀ ਸਾਰੀ ਸੰਗਤ ਨੂੰ ਇਹੀ ਆ ਜੀ ਕਿ ਇਹ ਗਰੀਬ ਪਰਿਵਾਰ, ਇਸ ਪਰਿਵਾਰ ਦੀ ਬਾਂਹ ਫੜੀਏ। ਇੱਕ ਤਾਂ ਇਹ ਬਿਮਾਰੀ ਨਾਲ ਪੀੜਤ ਆ ਇਸ ਪਰਿਵਾਰ ਦਾ ਮੈਂਬਰ, ਕਮਾਉਣ ਵਾਲਾ ਮੈਂਬਰ, ਤੇ ਉੱਤੋਂ ਜਿਹੜੀ ਹੜ੍ਹਾਂ ਦੀ ਮਾਰ ਪਈ ਆ, ਤੇ ਮਾਰ ਵੀ ਐਸੀ ਪਈ ਤੇ ਸਾਰਾ ਕੁਝ ਤਹਿਸ ਨਹਿਸ ਹੀ ਕਰ ਦਿੱਤਾ। ਮਾਤਾ ਜੀ, ਕੀ ਹਾਲਾਤ ਨੇ ਘਰ ਦੇ?
ਘਰ ਦੇ ਹਾਲਾਤ ਸਾਰੇ ਬੈੱਡ ਬੁੱਡ ਵੀ ਭਿੱਜ ਗਏ ਆ, ਬਿਸਤਰੇ ਭਿੱਜ ਗਏ ਆ ਅਤੇ ਕਮਰੇ ਦੀ ਨੀਂਹ ਬਹਿ ਗਈ ਆ ਅਤੇ
ਕੀ ਕੀ ਚੀਜ਼ ਦੀ ਜ਼ਰੂਰਤ ਆ ਮਾਤਾ ਜੀ ਤੁਹਾਡੇ ਵਾਸਤੇ? ਅਸੀਂ ਕੀ ਕਰ ਸਕਦੇ ਹਾਂ? ਕੀ ਚੀਜ਼ ਦੀ ਜ਼ਰੂਰਤ ਆ ਜੀ?
ਉਹ ਤਾਂ ਆਪਾਂ ਜੇ ਤੁਸੀਂ ਜੋ ਕੁਛ ਕਰ ਸਕਦੇ ਜੇ, ਚਲੋ ਧੰਨਵਾਦ ਜੀ ਤੁਸੀਂ।
ਤੁਹਾਨੂੰ ਰਾਸ਼ਨ ਦੀ ਲੋੜ ਆ ਜੀ?
ਰਾਸ਼ਨ ਤਾਂ ਚਲੋ ਸਾਡਾ ਮਾੜਾ ਚੰਗਾ ਸਾਡਾ ਸਾਡਾ ਮਾਲ ਡੰਗਰ ਦਾ ਸਾਨੂੰ ਵੀ ਹੈ ਵੀ ਚਲੋ ਉਹਨਾਂ ਨੂੰ ਕੋਈ ਫੀਡ ਵਗੈਰਾ ਚਾਹੀਦਾ, ਕੋਈ ਤੂੜੀ ਤਾੜੀ ਮਿਲ ਜੇ, ਕੋਈ ਅਚਾਰ ਮਿਲ ਜੇ ਚਲੋ।
ਫੀਡ ਵਗੈਰਾ ਚਾਹੀਦੀ ਹੈ ਜੀ। ਜੀ।
ਅੱਗੇ ਤਾਂ ਪੈਸਿਆਂ ਦਾ ਸਟਾਇਆ ਸੀ ਸਾਡਾ ਖਰਾਬ ਹੋ ਗਿਆ, ਡੰਡ ਲੈ ਗਈ।
ਆ ਆ ਜੀ, ਮੈਂ ਤੁਹਾਨੂੰ ਦੱਸਣਾ ਚਾਹਣਾ ਕਿ ਆ ਤੀਹ ਹਜ਼ਾਰ ਦਾ ਇਹਨਾਂ ਨੇ ਅਚਾਰ ਅ, ਇੱਥੇ ਸਟਾਇਆ ਸੀਗਾ ਪਾਣੀ ਤੋਂ ਪਹਿਲਾਂ, ਪਰ ਜਦੋਂ ਪਾਣੀ ਆਇਆ ਤੇ ਇਹ ਅਚਾਰ ਵੀ ਸਾਰਾ ਖਰਾਬ ਹੋ ਚੁੱਕਿਆ।
ਹਾਂਜੀ
ਤੇ ਜਿਹੜਾ ਮਾਤਾ ਜੀ ਤੁਹਾਡੇ ਪੀੜਤ ਸਰਦਾਰ ਸਾਹਿਬ ਨੇ, ਕੀ ਉਹਨਾਂ ਦਾ ਖਰਚਾ ਆਉਂਦਾ, ਕੀ ਕਿੱਦਾਂ ਦੇ ਮਤਲਬ ਕਿਵੇਂ ਉਹਨੂੰ ਮੈਨੇਜ ਕਰਦੇ ਸਾਰੇ ਕਾਸੇ ਨੂੰ?
ਹਾਂਜੀ। ਖਰਚਾ ਤਾਂ ਬਹੁਤ ਆ ਜਾਂਦਾ ਦਵਾਈ ਦਵੂਈ ਦਾ, ਜੇ ਨਾ ਬਹੁਤਾ ਹੋ ਜਾਂਦਾ ਵੀ ਦਾਖਲ ਵੀ ਕਰਾਉਣਾ ਪੈਂਦਾ। ਹੁਣ ਅਸੀਂ ਵੀ ਮਜਬੂਰੀ ਖਾਤਰ।
ਡਾਇਲਸਿਸ ਹੁੰਦੇ ਆ ਜੀ?
ਹਾਂਜੀ, ਡਾਇਲਸਿਸ ਹੁੰਦੇ ਜੀ। ਅਸੀਂ ਤਾਂ ਹਫ਼ਤੇ ਦੋ ਵਾਰੀ ਹੋ ਜਾਂਦੇ ਨੇ, ਜੇ ਅਸੀਂ ਨਾ ਕਰਾਈਏ ਤਾਂ ਫਿਰ ਬਹੁਤ ਹੋ ਜਾਂਦਾ।
ਹਫ਼ਤੇ 'ਚ ਕਿੰਨੇ ਵਾਰੀ ਜੀ? ਤੇ ਕੀ ਕੀ ਖਰਚਾ ਹੁੰਦਾ ਹਫ਼ਤੇ ਦਾ?
ਨਾਲ ਹਫ਼ਤੇ 'ਚ ਵੀ ਗੱਡੀ 'ਤੇ ਤਾਂ ਜਾਈਏ ਤਾਂ ਕੋਈ ਚਾਰ ਪੰਜ ਹਜ਼ਾਰ ਰੁਪਈਆ ਹੋ ਜਾਂਦਾ ਏ।
ਮੰਨ ਕੇ ਚਲੋ ਪੰਜ ਹਜ਼ਾਰ ਹਫ਼ਤੇ ਦਾ ਹੈਗਾ ਹੀ ਹੈਗਾ।
ਹਾਂਜੀ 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 ਹਾਂਜੀ। ਅਤੇ ਜੇ ਹੁਣ ਬਾਹਰ ਬੈਠੇ ਹਾਂ, ਇੱਥੋਂ ਜਾਣਾ ਵੀ ਰੋਟੀ ਕਮਾਉਣ ਦਾ ਸਾਧਨ ਤਾਂ ਕੋਈ ਬੱਚੇ ਨੇ ਜਾਂ ਮਾਲ ਡੰਗਰ ਜਾਂ ਚੱਲ ਦੁੱਧ ਵਗੈਰਾ ਘੁੱਟ ਘੁੱਟ ਦਿੰਦੀਆਂ ਕਿੱਲੋ ਕਿੱਲੋ, ਬਾਕੀ ਸਾਰੀਆਂ ਵੀ ਭੱਜੀਆਂ ਹੋਈਆਂ ਨੇ।
ਹਾਂਜੀ। ਤੇ ਰੋਟੀ ਕਮਾਉਣ ਦਾ ਸਾਧਨ ਕੀ ਆ ਮਾਤਾ ਤੁਹਾਡੇ ਕੋਲੇ? ਫੋਨ ਨੰਬਰ ਯਾਦ ਆ ਤੁਹਾਨੂੰ ਆਪਣਾ?
ਫੋਨ ਨੰਬਰ ਬੱਚਿਆਂ ਨੂੰ ਪਤਾ।
ਮੈਂ ਮੇਰੇ ਕੋਲੇ ਨੰਬਰ ਹੈਗਾ ਜੀ, ਮੈਂ ਸਕਰੀਨ ਤੇ ਪਾ ਦਿੰਦਾ ਨੰਬਰ, ਤੁਸੀਂ ਸਿੱਧਾ ਪਰਿਵਾਰ ਨਾਲ, ਮੇਰੇ ਫੋਨ ਵਿੱਚ ਆ, ਤੇ ਮੈਂ ਸਿੱਧਾ ਪਰਿਵਾਰ ਨਾਲ ਤੁਸੀਂ ਸੰਪਰਕ ਕਰੋ। ਨੰਬਰ ਆ ਸਕਰੀਨ ਤੇ ਅਸੀਂ ਪਾ ਦਿੰਨੇ ਆ ਜੀ। ਇਸ ਵਕਤ ਹਾਲਾਤ ਇਹ ਆ ਵੀ ਘਰ ਦੇ ਬਹੁਤ ਮਾੜੇ ਆ ਤੇ ਭਿਆਨਕ ਆ।
ਘਰੇ ਗਰੀਬੀ ਸੀ, ਘਰੇ ਬਿਮਾਰੀ ਸੀ, ਬਿਮਾਰੀ ਤੋਂ ਬਾਅਦ ਜਿਹੜੀ ਬਿਮਾਰੀ ਚੱਲ ਰਹੀ ਸੀ, ਇਲਾਜ ਚੱਲ ਰਿਹਾ ਸੀ ਤੇ ਵਿੱਚ ਹੜ੍ਹਾਂ ਦੀ ਮਾਰ ਪਈ ਤੇ ਹੜ੍ਹਾਂ ਦੀ ਮਾਰ ਵੀ ਐਸੀ ਪਈ ਕਿ ਜਿਹੜਾ ਕਿ ਸਾਰਾ ਕੁਝ ਘਰ ਦਾ ਫਰਨੀਚਰ ਸਾਰਾ ਕੁਝ ਹੀ ਤਹਿਸ ਨਹਿਸ ਕਰ ਦਿੱਤਾ। ਆਪ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਆਪਣੀ ਜਿਹੜੀ ਦਸਵੰਧ ਦਾ ਹਿੱਸਾ, ਆਪਣੀ ਕਿਰਤ ਕਮਾਈ ਦਾ ਹਿੱਸਾ ਇਹ- ਇਹਨਾਂ ਦੇ ਪਰਿਵਾਰ ਨਾਲ ਸਿੱਧੀ ਪਹੁੰਚ ਕਰੋ।
ਇਹਨਾਂ ਨੂੰ ਸਿੱਧੀ ਪਹੁੰਚ ਕਰੋ।
ਨੰਬਰ ਅਸੀਂ ਦੇ ਦਿੰਨੇ ਆ, ਸਿੱਧੀ ਪਹੁੰਚ ਕਰਕੇ ਇਹਨਾਂ ਤੱਕ ਪਹੁੰਚਾਓ। ਜੇ ਕੋਈ ਸੰਸਥਾ ਇਹਨਾਂ ਬੱਚਿਆਂ ਦੀ ਪੜ੍ਹਾਈ ਵਾਸਤੇ ਅ, ਖਰਚਾ ਚੱਕ ਸਕਦੀ ਆ, ਬੱਚਿਆਂ ਦੇ ਆਉਣ ਵਾਲੇ ਭਵਿੱਖ ਵਾਸਤੇ ਖਰਚਾ ਚੱਕ ਸਕਦੀ ਆ, ਤੇ ਆ ਤੁਸੀਂ ਇਸ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ, ਕਿਉਂਕਿ ਇੱਕ ਜਿਹੜੀ ਬੇਟੀ ਆ, ਸਾਡੀ ਭੈਣ ਆ ਜਿਹੜੀ, ਉਹ ਪੜ੍ਹਨਾ ਚਾਹੁੰਦੀ, ਉਹ ਪਲੱਸ ਟੂ ਪਾਸ ਆਊਟ ਆ, ਉਹਨੇ ਗਾਂਹ ਅ, ਜਿੱਥੋਂ ਤੱਕ ਅਸੀਂ ਗੱਲ ਕੀਤੀ ਉਹ B A, B Ed, M Ed ਕਰਨਾ ਚਾਹੁੰਦੀ ਆ ਤੇ ਉਹਨੂੰ ਪੜ੍ਹਾਈ ਦੀ ਵੀ ਜ਼ਰੂਰਤ ਆ। ਸਾਰੀਆਂ ਸੰਸਥਾਵਾਂ ਆ ਦਿੱਤੇ ਗਏ ਨੰਬਰ ਤੇ ਇਹ ਸਿੱਧਾ ਪਰਿਵਾਰ ਨਾਲ ਸੰਪਰਕ ਕਰੋ ਜੀ। ਜੀ।
ਇੱਕ ਪਰਿਵਾਰ ਨੂੰ ਵੀ ਬੇਨਤੀ ਕਰਦੇ ਹੋ ਵੀ ਜਿੰਨੀ ਲੋੜ ਉਨੀ ਮਦਦ ਲੈਣੀ, ਕਿਉਂਕਿ ਹੋਰ ਪਰਿਵਾਰ ਬਹੁਤ।
ਹਾਂਜੀ ਮਾਤਾ ਜੀ, ਜੇ ਤੁਹਾਡੇ ਤੱਕ ਕੋਈ ਆਉਂਦਾ, ਜਿੰਨੀ ਤੁਹਾਡੀ ਜ਼ਰੂਰਤ ਹੋਈ ਉਨੀ ਤੁਸੀਂ ਮਦਦ ਲਿਓ।
ਵੀਰੇ,
ਹਾਂ, ਤੋਂ ਬਾਅਦ
ਹਾਂਜੀ।
ਆਪਾਂ ਕਿਸੇ ਨੂੰ ਝੂਠ ਨਹੀਂ ਮਾਰਨਾ ਵੀ ਸਾਡੀ ਗਾਂ ਹੈਗੀ, ਅਸੀਂ ਉਹ ਚਾਹੀਦੀ ਨਹੀਂ।
ਕਹਿ ਦਿਓ ਵੀ ਭਾਈ ਸਾਡਾ
ਆਪਣਾ ਬੈੱਡ ਫਰਨੀਚਰ ਖਰਾਬ
ਕਿਉਂਕਿ ਹੋਰ ਵੀ ਭੈਣੇ ਪਰਿਵਾਰ
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਫਰਿੱਜ ਮੇਰੀਆਂ ਗੁੱਡੀਆਂ
ਬਾਈ ਮਾਤਾ ਤਾਂ ਮੈਂ ਪਹਿਲਾਂ ਹੀ ਪੁੱਛਿਆ, ਮਾਤਾ ਰਾਸ਼ਨ ਦੀ ਲੋੜ ਆ, ਮਾਤਾ ਨੇ ਹੱਥ ਜੋੜਦੇ ਆਂਦੀ ਰਾਸ਼ਨ ਦੀ ਨਹੀਂ ਲੋੜ ਸਾਨੂੰ, ਸਾਨੂੰ ਫੀਡ ਚਾਹੀਦੀ ਆ।
ਸਾਡੀ ਧਰਤੀ ਨੂੰ ਸਿਦਕ ਬਖਸ਼ਿਆ
ਹਾਂ।
ਹਾਂਜੀ।
ਸਾਰਿਆਂ ਨੂੰ ਬੇਨਤੀ ਹੈ ਜੀ, ਇਸ ਵੀਡੀਓ ਨੂੰ ਸ਼ੇਅਰ ਕਰੋ ਤੇ ਹਰੇਕ ਤੱਕ ਪਹੁੰਚਾਓ ਤੇ ਇਸ ਪਰਿਵਾਰ ਦੀ ਮਦਦ ਹੋ ਸਕੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।